ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਨਵੇਂ ਬਲੌਗ ਦੇ ਵਿੱਚ। ਸੋ ਅੱਜ ਆਪਾਂ ਗੱਲ ਕਰਾਂਗੇ ਜਨਮ ਸਰਟੀਫਿਕੇਟ ਦੇ ਰਿਲੇਟਡ। ਸੋ ਇਹ ਵੀਡੀਓ ਆ ਜਿਹੜੀ, ਇਹਦੇ ਵਿੱਚ ਆਪਾਂ ਸਾਰੀ ਜਨਮ ਸਰਟੀਫਿਕੇਟ ਦੇ ਰਿਲੇਟਡ ਇਨਫੋਰਮੇਸ਼ਨ ਦਵਾਂਗੇ। ਇਹਦੇ ਵਿੱਚ ਇਹ ਨਹੀਂ ਦੱਸਾਂਗੇ ਕਿ ਫਾਈਲ ਕਿਵੇਂ ਅਪਲਾਈ ਹੁੰਦੀ ਆ, ਜਿੱਦਾਂ ਕਿ ਬਾਕੀ ਵੀਡੀਓ ਆਪਾਂ ਪਾਉਂਦੇ ਆ, ਉਹਦੇ ਵਿੱਚ ਸਾਰਾ ਦੱਸਦੇ ਆ ਕਿ ਘਰੇ ਬੈਠ ਕੇ ਜਨਮ ਸਰਟੀਫਿਕੇਟ ਦੀ ਆਪਾਂ ਫਾਈਲ ਕਿਵੇਂ ਅਪਲਾਈ ਕਰ ਸਕਦੇ ਆ। ਸੋ ਇਹ ਵੀਡੀਓ ਦੇ ਵਿੱਚ ਸਿਰਫ ਇਨਫੋਰਮੇਸ਼ਨ ਹੋਵੇਗੀ, ਸਿਰਫ ਤੇ ਸਿਰਫ ਜਨਮ ਸਰਟੀਫਿਕੇਟ ਦੇ ਰਿਲੇਟਡ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਲਾਸਟ ਤੱਕ ਵੀਡੀਓ ਨੂੰ ਜ਼ਰੂਰ ਦੇਖਿਓ। ਜੇਕਰ ਤੁਹਾਨੂੰ ਕਿਸੇ ਵੀ ਜਨਮ ਸਰਟੀਫਿਕੇਟ ਦੇ ਰਿਲੇਟਡ ਪ੍ਰੋਬਲਮ ਆ, ਜਿੱਦਾਂ ਕਿ ਆਪਾਂ ਕਹਿ ਸਕਦੇ ਹਾਂ ਜਨਮ ਸਰਟੀਫਿਕੇਟ ਤੇ ਨਾਮ ਗਲਤ ਆ, ਜਨਮ ਸਰਟੀਫਿਕੇਟ ਦੇ ਜਨਮ ਤਰੀਕ ਗਲਤ ਆ, ਜਾਂ ਉਹਦੇ ਉੱਤੇ ਆਪਣਾ ਐਡਰੈਸ ਗਲਤ ਆ। ਉਸ ਤੋਂ ਬਾਅਦ ਆਪਾਂ ਜੇ ਦੂਸਰੇ ਨੰਬਰ ਤੇ ਗੱਲ ਕਰਦੇ ਹਾਂ, ਕਿਸੇ ਦਾ ਜਨਮ ਸਰਟੀਫਿਕੇਟ ਆਨਲਾਈਨ ਨਹੀਂ ਹੋਇਆ, ਘਰੇ ਜਿਹੜਾ ਉਹਨਾਂ ਦਾ ਪੁਰਾਣਾ ਬਰਥ ਸਰਟੀਫਿਕੇਟ ਆ ਉਹੀ ਆ ਉਹਨਾਂ ਤੋਂ, ਉਹ ਆਨਲਾਈਨ ਕਿਵੇਂ ਕਰ ਸਕਦੇ ਆ, ਉਹਦੇ 'ਚ ਕੀ ਡਾਕੂਮੈਂਟ ਲੱਗਦੇ ਆ। ਤੇ ਤੀਸਰੇ ਨੰਬਰ ਤੇ ਆਪਾਂ ਗੱਲ ਕਰਾਂਗੇ, ਬਹੁਤ ਸਾਰੇ ਭਰਾਵਾਂ ਦੇ ਮੈਸੇਜ ਆਉਂਦੇ ਆ ਕਿ ਨੋਟ ਫਾਊਂਡ ਸਰਟੀਫਿਕੇਟ ਆਪਾਂ ਕਿਵੇਂ ਬਣਾਇਆ ਜਾਂਦਾ ਆ ਤੇ ਨੋਟ ਫਾਊਂਡ ਸਰਟੀਫਿਕੇਟ ਕਿੱਥੇ ਯੂਜ਼ ਹੁੰਦਾ ਆ, ਕਿਸ ਤਰ੍ਹਾਂ ਬਣਦਾ ਆ, ਨਾਨਕੇ ਦਾਦਕੇ ਦਾ ਉਹਦੇ ਵਿੱਚ ਕੀ ਲਿੰਕ ਆ। ਇਹਨਾਂ ਸਾਰੀਆਂ ਇਨਫੋਰਮੇਸ਼ਨਾਂ ਨੂੰ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਰੀ ਸ਼ੇਅਰ ਕਰਾਂਗੇ, ਪੂਰੀ ਡੀਪਲੀ ਇੱਕ ਕੱਲੀ ਕੱਲੀ ਗੱਲ ਦੱਸਾਂਗੇ, ਤਾਂ ਜੋ ਤੁਹਾਡੀਆਂ ਜਿੰਨੀਆਂ ਕੁਐਰੀਆਂ ਆ ਉਹ ਸਿਰਫ ਇੱਕ ਵੀਡੀਓ ਦੇਖ ਕੇ ਕਲੀਅਰ ਹੋ ਸਕਦੀਆਂ ਆ। ਸੋ ਬਹੁਤ ਵਾਰ ਆਪਾਂ ਦੇਖਦੇ ਹਾਂ ਜਿਨ੍ਹਾਂ ਦੇ ਜਨਮ ਸਰਟੀਫਿਕੇਟ ਨਹੀਂ ਬਣੇ, ਉਹਨਾਂ ਨੂੰ ਬਹੁਤ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਆ, ਵੱਖ-ਵੱਖ ਦਫ਼ਤਰਾਂ ਵਿੱਚ ਜਾਂਦੇ ਆ। ਸੋ ਦਫ਼ਤਰਾਂ ਵਿੱਚ ਜਾਣ ਤੋਂ ਬਾਅਦ ਕਈ ਵਾਰ ਉਹਨਾਂ ਕੋਲ ਡਾਕੂਮੈਂਟ ਪੂਰੇ ਨਹੀਂ ਹੁੰਦੇ, ਤਾਂ ਉਹ ਕਈ ਵਾਰ ਜਿੱਦਾਂ ਕਹਿ ਲਓ ਕਿ ਏਜੰਟ ਕਹਿ ਲਓ ਜਾਂ ਕਿਸੇ ਵੀ ਪ੍ਰਕਾਰ ਦੇ ਵਿਅਕਤੀ ਦੇ ਕੋਲ ਚਲੇ ਜਾਂਦੇ ਆ, ਉੱਥੇ ਜਾ ਕੇ ਫਸ ਜਾਂਦੇ ਆ। ਸੋ ਉਹਦੇ ਬਾਅਦ ਉਹਨਾਂ ਨੂੰ ਬਹੁਤ ਜ਼ਿਆਦਾ ਦਿੱਕਤ ਹੁੰਦੀ ਆ, ਆਪਣੇ ਡਾਕੂਮੈਂਟ ਵੀ ਖਰਾਬ ਕਰ ਲੈਂਦੇ ਆ। ਜੇ ਆਪਾਂ ਗੱਲ ਕਰੀਏ ਜਨਮ ਸਰਟੀਫਿਕੇਟ ਦੀ, ਜਨਮ ਸਰਟੀਫਿਕੇਟ ਇੱਕ ਇੱਦਾਂ ਦੀ ਚੀਜ਼ ਹੈ ਜਿਹੜੀ ਆਪਣੀ ਜਿੰਨਾ ਚਿਰ ਆਪਣੀ ਲਾਈਫ ਆ ਉਹ ਹਰ ਜਗ੍ਹਾ ਆਪਣਾ ਕੰਮ ਆਉਂਦਾ ਹੈ। ਕਈ ਲੋਕ ਕਹਿ ਦਿੰਦੇ ਕਿ ਜਨਮ ਸਰਟੀਫਿਕੇਟ ਤੋਂ ਬਿਨਾਂ ਪਾਸਪੋਰਟ ਬਣ ਜਾਂਦਾ। ਬਿਲਕੁਲ ਪਾਸਪੋਰਟ ਬਣ ਜਾਂਦਾ ਹੈ ਜਨਮ ਸਰਟੀਫਿਕੇਟ ਤੋਂ ਬਿਨਾਂ, ਬਟ ਜਦੋਂ ਆਪਾਂ ਕਿਸੇ ਬਾਹਰਲੀ ਕੰਟਰੀ ਦੇ ਵਿੱਚ ਜਾਂਦੇ ਹਾਂ, ਜਿਹੜੇ ਭੈਣ ਭਰਾ ਬਾਹਰ ਵਿਦੇਸ਼ਾਂ ਵਿੱਚ ਬੈਠੇ ਆ, ਜੇ ਗੱਲ ਕਰੀਏ ਆਪਾਂ ਜਿੱਦਾਂ ਕਿ ਸ਼ੈਂਗਨ ਕੰਟਰੀਆਂ, ਯੂਰਪ ਦੀਆਂ ਕੰਟਰੀਆਂ, ਇਟਲੀ, ਜਰਮਨ, ਫਰਾਂਸ ਜਾਂ ਕੋਈ ਇਸ ਪ੍ਰਕਾਰ ਦੇ ਦੇਸ਼ ਆ, ਉਹਨਾਂ ਨੂੰ ਵੀ ਪਤਾ ਹੈ ਕਿ ਜਨਮ ਸਰਟੀਫਿਕੇਟ ਉਹਨਾਂ ਨੂੰ ਉੱਥੇ ਜਦੋਂ ਉਹਨਾਂ ਨੇ ਉੱਥੇ ਪੱਕੇ ਹੋਣਾ ਹੁੰਦਾ ਜਾਂ ਉੱਥੋਂ ਦਾ ਪਾਸਪੋਰਟ ਲੈਣਾ ਹੁੰਦਾ, ਉਸ ਵੇਲੇ ਉਹਨਾਂ ਨੂੰ ਜਨਮ ਸਰਟੀਫਿਕੇਟ ਤੇ ਪੀਸੀਸੀ ਦੇਣੀ ਪੈਂਦੀ ਆ। ਸੋ ਸੇਮ ਇੱਦਾਂ ਕੈਨੇਡਾ, ਯੂ ਐਸ ਏ ਦੇ ਵਿੱਚ ਵੀ ਜਨਮ ਸਰਟੀਫਿਕੇਟ ਦੀ ਜ਼ਰੂਰਤ ਆਪਾਂ ਨੂੰ ਟਾਈਮ ਟੂ ਟਾਈਮ ਪੈਂਦੀ ਆ। ਸੋ ਜਿਨ੍ਹਾਂ ਦੇ ਜਨਮ ਸਰਟੀਫਿਕੇਟ ਨਹੀਂ ਬਣੇ, ਉਹਨਾਂ ਨੂੰ ਆਪਾਂ ਸਾਰਾ ਇਹਦੇ ਵਿੱਚ ਗਾਈਡ ਕਰ ਦੇਣਾ ਵੀਡੀਓ 'ਚ ਕਿ ਕਿੱਦਾਂ ਬਣਨਗੇ। ਸੋ ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਜਿਨ੍ਹਾਂ ਨੇ ਜਨਮ ਸਰਟੀਫਿਕੇਟ ਆਪਣੇ ਆਨਲਾਈਨ ਕਰਾਣੇ ਆ, ਜਿਨ੍ਹਾਂ ਦਾ ਜਨਮ ਸਰਟੀਫਿਕੇਟ ਬਣਿਆ ਹੋਇਆ ਆ, ਉਹ ਆਨਲਾਈਨ ਕਿਵੇਂ ਹੋਣਾ। ਸੋ ਸਭ ਤੋਂ ਪਹਿਲੀ ਮੈਂ ਵੀਡੀਓ ਪਾਈ ਹੋਈ ਆ, ਉਹਦੇ ਵਿੱਚ ਦੱਸਿਆ ਹੈ ਕਿ ਜਨਮ ਸਰਟੀਫਿਕੇਟ ਆਪਾਂ ਆਨਲਾਈਨ ਕਿਵੇਂ ਕਰਾ ਸਕਦੇ ਆ। ਆਨਲਾਈਨ ਕਰਾਉਣ ਦੇ ਲਈ ਇੱਕ ਐਪਲੀਕੇਸ਼ਨ ਫਾਰਮ ਲੱਗਦਾ, ਇੱਕ ਆਧਾਰ ਕਾਰਡ ਲੱਗਦਾ। ਇਹ ਦੋ ਪ੍ਰੂਫ ਲਗਾ ਕੇ ਤੁਸੀਂ ਆਪਣਾ ਜਨਮ ਸਰਟੀਫਿਕੇਟ ਨੂੰ ਆਨਲਾਈਨ ਕਰ ਸਕਦੇ ਆ। ਜੇਕਰ ਤੁਹਾਡੇ ਕੋਲ ਪੁਰਾਣਾ ਜਨਮ ਸਰਟੀਫਿਕੇਟ ਹੈਗਾ ਆ, ਉਹਦੀ ਉਹਦੇ ਵਿੱਚ ਅਟੈਚਮੈਂਟ ਵੀ ਅਪਲੋਡ ਕਰ ਸਕਦੇ ਆ। ਸੋ ਵੀਡੀਓ ਦਾ ਲਿੰਕ ਆਪਾਂ ਦਿੱਤਾ ਹੋਇਆ ਆ, ਸਭ ਤੋਂ ਪਹਿਲੇ ਨੰਬਰ ਤੇ ਵੀਡੀਓ ਆ how to apply birth certificate. ਉਸ ਵੀਡੀਓ ਉੱਤੇ ਜਾ ਕੇ ਤੁਸੀਂ ਆਪਣਾ ਜਨਮ ਦਾ ਸਰਟੀਫਿਕੇਟ ਜਿਹੜਾ ਤੁਹਾਡਾ ਆਨਲਾਈਨ ਨਹੀਂ ਹੋਇਆ, ਉਹਨੂੰ ਤੁਸੀਂ ਆਨਲਾਈਨ ਕਰ ਸਕਦੇ ਹੋ।
ਸੋ ਦੂਜੇ ਨੰਬਰ ਤੇ ਗੱਲ ਕਰਾਂਗੇ ਆਪਾਂ Correction। ਜਿੱਦਾਂ ਕਿ ਆਪਾਂ ਬਹੁਤ ਜ਼ਿਆਦਾ ਮੈਸੇਜ ਆਉਂਦੇ ਆ ਜਾਂ ਆਪਾਂ ਦੇਖਦੇ ਹਾਂ ਕਿ ਜਨਮ ਸਰਟੀਫਿਕੇਟ ਦੇ ਵਿੱਚ ਨਾਮ ਗਲਤ ਆ, ਜਿੱਦਾਂ ਕਈਆਂ ਦਾ ਸਰਨੇਮ ਨਹੀਂ ਲੱਗਾ ਹੋਇਆ ਜਾਂ ਫਾਦਰ ਨੇਮ ਗਲਤ ਆ, ਮਦਰ ਨੇਮ ਗਲਤ ਆ ਜਾਂ ਜਨਮ ਤਰੀਕ ਗਲਤ ਆ। ਸੋ ਉਹਦੇ ਰਿਲੇਟਡ ਵੀ ਮੈਂ ਇੱਕ Correction ਦੀ ਵੀਡੀਓ ਬਣਾ ਕੇ ਇਸ ਪੇਜ ਉੱਤੇ ਪਾਈ ਆ, ਉਹਦੇ ਤੇ ਵਿਜ਼ਿਟ ਕਰਕੇ ਤੁਸੀਂ ਜਨਮ ਸਰਟੀਫਿਕੇਟ ਦੀ Correction ਕਰ ਸਕਦੇ ਆ। ਸੋ ਮੈਂ ਡੀਪਲੀ ਇਹਦੇ ਵਿੱਚ ਵੀਡੀਓ 'ਚ ਦੱਸ ਦਿੰਦਾ ਕਿ ਕੀ ਕੀ ਡਾਕੂਮੈਂਟ ਲੱਗਣਗੇ। ਉਹਦੇ ਵਿੱਚ ਇੱਕ ਐਪਲੀਕੇਸ਼ਨ ਫਾਰਮ ਲੱਗੇਗਾ, ਜਨਮ ਸਰਟੀਫਿਕੇਟ ਤੇ Correction ਬੱਚੇ ਦੇ ਮੰਮੀ ਡੈਡੀ ਵੱਲੋਂ ਅਪਲਾਈ ਹੋਵੇਗੀ। ਜਿਸ ਕੇਸ ਦੇ ਵਿੱਚ ਮਦਰ ਫਾਦਰ ਦੀ ਡੈਥ ਹੋਈ ਹੈ ਜਾਂ ਕੋਈ ਡਿਵੋਰਸ ਕੇਸ ਆ, ਉਹਦੇ ਵਿੱਚ ਉਹੋ ਜਿਹੇ ਪ੍ਰੂਫ ਲੱਗਣਗੇ ਜਿਸ ਸਿਚੁਏਸ਼ਨ ਵਿੱਚ ਬੰਦਾ ਹੈਗਾ ਆ। ਜੇਕਰ ਡੈਥ ਹੋਈ ਹੈ ਤਾਂ ਡੈਥ ਸਰਟੀਫਿਕੇਟ ਲੱਗੇਗਾ, ਡਿਵੋਰਸ ਹੋਇਆ ਤਾਂ ਡਿਵੋਰਸ ਦਾ ਸਰਟੀਫਿਕੇਟ। ਇਹ ਸਾਰੇ ਪ੍ਰੂਫ ਤੁਸੀਂ ਮੈਂਸ਼ਨ ਕਰ ਸਕਦੇ ਆ। ਬਾਕੀ ਜੇਕਰ ਤੁਹਾਨੂੰ ਫਿਰ ਵੀ ਕੋਈ ਫਾਈਲ ਅਪਲਾਈ ਕਰਨ ਲੱਗੇ ਦਿੱਕਤ ਆਉਂਦੀ ਆ, ਤਾਂ ਜਿਹੜੀ ਵੀਡੀਓ ਤੁਸੀਂ ਦੇਖ ਕੇ ਫਾਈਲ ਅਪਲਾਈ ਕਰੋਗੇ, ਕਮੈਂਟ ਕਰ ਦਿਓ ਨਾਲ ਦੀ ਨਾਲ। ਆਪਾਂ ਤੁਹਾਨੂੰ ਪਤਾ ਹੀ ਹੈ ਕਿ ਜਿੰਨੇ ਜਿਨ੍ਹਾਂ ਲੋਕਾਂ ਨੇ ਮੇਰੇ ਚੈਨਲ ਤੋਂ ਵੀਡੀਓ ਦੇਖ ਕੇ ਸਰਵਿਸਾਂ ਦੇ ਲਾਭ ਲਏ ਆ, ਜਦੋਂ ਵੀ ਉਹ ਕਿਸੇ ਸਰਵਿਸ ਦੇ ਰਿਲੇਟਡ ਮੈਨੂੰ ਕਮੈਂਟ ਕਰਦੇ ਆ ਜਾਂ ਪੁੱਛਗਿੱਛ ਕਰਦੇ ਆ ਕਿ ਕਿਸੇ ਚੀਜ਼ ਬਾਰੇ ਇਨਫੋਰਮੇਸ਼ਨ ਲੈਂਦੇ ਆ, ਸੋ ਆਪਾਂ ਜਦੋਂ ਹੀ ਉਹਨਾਂ ਦਾ ਕਮੈਂਟ ਦੇਖਦੇ ਆ, ਨਾਲ ਦੀ ਨਾਲ ਉਹਨਾਂ ਦਾ ਰਿਪਲਾਈ ਕਰਕੇ ਉਹਨਾਂ ਦੀ ਹੈਲਪ ਵੀ ਕਰਦੇ ਆ। ਸੋ ਇਸ ਤਰ੍ਹਾਂ ਦੀ ਜਾਣਕਾਰੀਆਂ ਦੇ ਲਈ ਜੇਕਰ ਤੁਸੀਂ ਹਜੇ ਵੀ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਿਓ, ਕਿਉਂਕਿ ਆਪਾਂ ਇਸ ਚੈਨਲ ਦੇ ਉੱਤੇ ਸਾਰੀਆਂ ਕੰਮ ਦੀਆਂ ਇਨਫੋਰਮੇਸ਼ਨ ਰਿਲੇਟਡ ਹੀ ਵੀਡੀਓ ਅਪਲੋਡ ਕਰਦੇ ਹਾਂ। ਜਿੱਦਾਂ ਕਿ ਤੁਸੀਂ ਇੱਕ ਵਾਰ ਚੈਨਲ ਤੇ ਵਿਜ਼ਿਟ ਕਰੋਗੇ, ਤੁਹਾਨੂੰ ਸਾਰਾ ਪਤਾ ਲੱਗ ਜਾਏਗਾ ਕਿ ਆਪਾਂ ਇਸ ਪੇਜ ਦੇ ਉੱਤੇ ਕਿਹੜੀਆਂ ਵੀਡੀਓ ਅਪਲੋਡ ਕੀਤੀਆਂ ਹੋਈਆਂ। ਸੋ ਹੁਣ ਲਾਸਟ ਦੇ ਵਿੱਚ ਜੇ ਆਪਾਂ ਉਸ ਬਾਰੇ ਗੱਲ ਕਰਾਂਗੇ ਜਿਨ੍ਹਾਂ ਦੇ ਜਨਮ ਸਰਟੀਫਿਕੇਟ ਨਹੀਂ ਦਰਜ ਆ, ਉਹਦੇ ਲਈ ਲੇਟ ਐਂਟਰੀ ਦਾ ਪ੍ਰੋਸੈਸ ਹੁੰਦਾ ਆ। ਸੋ ਜਦੋਂ ਆਪਾਂ ਲੇਟ ਐਂਟਰੀ ਦਾ ਪ੍ਰੋਸੈਸ ਸ਼ੁਰੂ ਕਰਦੇ ਹਾਂ, ਉਹਦੇ ਵਿੱਚ ਸਭ ਤੋਂ ਪਹਿਲਾ ਨੰਬਰ, ਜਿਹਨੂੰ ਆਪਾਂ ਨੀਂਹ ਪੱਥਰ ਕਹਿ ਲਈਏ, ਉਸ ਨੂੰ ਕਹਿੰਦੇ ਆ not found certificate. Not found certificate ਤਿੰਨ ਸਾਲਾਂ ਦਾ ਰਿਕਾਰਡ ਹੁੰਦਾ ਆ, ਉਹ ਤਿੰਨ ਸਾਲਾਂ ਦਾ ਰਿਕਾਰਡ ਦਾ ਸਰਟੀਫਿਕੇਟ ਬਣਾਇਆ ਜਾਂਦਾ ਆ। ਫੋਰ ਐਗਜ਼ਾਮਪਲ, ਤੁਹਾਡਾ ਜਨਮ ਉੱਨੀ ਸੌ ਪਚਾਨਵੇਂ ਦਾ ਆ, ਤਾਂ ਤੁਸੀਂ ਉੱਨੀ ਸੌ ਚੁਰਾਨਵੇਂ, ਉੱਨੀ ਸੌ ਪਚਾਨਵੇਂ, ਉੱਨੀ ਸੌ ਛਿਆਨਵੇਂ, ਯਾਨੀ ਕਿ ਜਿਸ ਸਾਲ ਦੇ ਵਿੱਚ ਜਨਮ ਹੋਇਆ ਉਸ ਸਾਲ ਤੋਂ ਇੱਕ ਸਾਲ ਪਹਿਲਾਂ ਤੇ ਇੱਕ ਸਾਲ ਬਾਅਦ, ਤਿੰਨ ਸਾਲਾਂ ਦਾ ਰਿਕਾਰਡ ਅਪਲਾਈ ਕਰੋਗੇ, ਉਸ ਸਰਟੀਫਿਕੇਟ ਨੂੰ ਨੋਟ ਫਾਊਂਡ ਦਾ ਸਰਟੀਫਿਕੇਟ ਕਿਹਾ ਜਾਂਦਾ ਆ। ਸੋ ਉਹ ਕਿੱਦਾਂ ਅਪਲਾਈ ਕਰਨਾ ਆ, ਉਹਦੀ ਮੈਂ ਵੀਡੀਓ ਇੱਕ ਅਲੱਗ ਤੋਂ ਬਣਾ ਕੇ ਪਾਈ ਆ। ਉਸ ਵੀਡੀਓ ਤੇ ਵਿਜ਼ਿਟ ਕਰਕੇ ਤੁਸੀਂ ਆਪਣਾ ਨੋਟ ਫਾਊਂਡ ਦਾ ਸਰਟੀਫਿਕੇਟ ਬਣਾ ਸਕਦੇ ਆ। ਸੋ ਇਹਦੇ ਵਿੱਚ ਸੈਕਿੰਡ ਗੱਲ ਜੋ ਬਹੁਤ ਜ਼ਿਆਦਾ ਲੋਕ ਪੁੱਛਦੇ ਆ ਕਿ ਨਾਨਕੇ ਦਾਦਕੇ ਦਾ ਨੋਟ ਫਾਊਂਡ ਦਾ ਸਰਟੀਫਿਕੇਟ ਕਿਵੇਂ ਬਣੇਗਾ। ਸੋ ਉਹ ਜਿਹੜੀ ਵੀਡੀਓ ਆ, ਉਹਦੇ ਵਿੱਚ ਸਾਰਾ ਦੱਸਿਆ ਹੋਇਆ ਆ। ਬਾਕੀ ਮੈਂ ਤੁਹਾਨੂੰ ਦੱਸ ਦਿੰਦਾ, ਨਾਨਕਿਆਂ ਦਾ ਮਤਲਬ ਇਹ ਹੈ ਕਿ ਤੁਹਾਡੇ ਨਾਨਕੇ ਕਿੱਥੇ ਆ। ਫੋਰ ਐਗਜ਼ਾਮਪਲ, ਤੁਹਾਡੇ ਨਾਨਕੇ ਜਲੰਧਰ ਵਿੱਚ ਆ ਤਾਂ ਨੋਟ ਫਾਊਂਡ ਜਲੰਧਰ ਵੱਲੋਂ ਬਣੇਗਾ। ਜੇ ਦਾਦਕੇ ਤੁਹਾਡੇ ਅੰਮ੍ਰਿਤਸਰ 'ਚ ਆ ਤਾਂ ਅੰਮ੍ਰਿਤਸਰ ਵੱਲੋਂ ਬਣੇਗਾ। ਸੋ ਇਹ ਦੋ ਨੋਟ ਫਾਊਂਡ ਬਣਾਉਣੇ ਜ਼ਰੂਰੀ ਆ। ਇਹੀ ਬਣਨ ਤੋਂ ਬਾਅਦ ਹੀ ਤੁਹਾਡੀ ਲੇਟ ਐਂਟਰੀ ਦਾ ਜਿਹੜਾ ਪ੍ਰੋਸੈਸ ਆ, ਉਹ ਸ਼ੁਰੂ ਹੋਵੇਗਾ। ਬਾਕੀ ਲੇਟ ਐਂਟਰੀ ਆ ਜੋ ਜਨਮ ਸਰਟੀਫਿਕੇਟ ਦੀ, ਉਹ ਬੱਚੇ ਦੇ ਮਦਰ ਜਾਂ ਫਾਦਰ ਵੱਲੋਂ ਅਪਲਾਈ ਹੋਣੀ ਆ। ਫਾਦਰ ਦੇ ਦੋ ਪ੍ਰੂਫ ਲੱਗਣਗੇ, ਆਧਾਰ ਕਾਰਡ ਤੇ ਵੋਟਰ ਕਾਰਡ। ਇਸ ਤੋਂ ਇਲਾਵਾ ਮਦਰ ਦੇ ਪ੍ਰੂਫ ਲਗਾ ਸਕਦੇ ਆ। ਜਿੰਨੇ ਭੈਣ ਭਰਾ, ਉਹਨਾਂ ਸਾਰਿਆਂ ਦੇ ਪ੍ਰੂਫ ਲੱਗਣਗੇ।
ਇਸ ਤੋਂ ਇਲਾਵਾ ਦਾਈ ਦਾ ਪ੍ਰੂਫ ਲੱਗੇਗਾ। ਦਾਈ ਆਪਣੀ ਆਧਾਰ ਕਾਰਡ ਲਗਾ ਸਕਦੀ ਹੈ। ਇਨ ਕੇਸ ਦਾਈ ਦੀ ਜੇਕਰ ਡੈਥ ਹੋਈ ਆ ਤਾਂ ਉਹ ਡੈਥ ਦਾ ਸਰਟੀਫਿਕੇਟ ਨਾਲ ਲੱਗੇਗਾ ਉਸਦੇ। ਇਸ ਤੋਂ ਇਲਾਵਾ ਸਰਪੰਚ ਪੰਚ ਦੇ ਸਾਈਨ ਹੋਣਗੇ। ਜੇਕਰ ਸ਼ਹਿਰ ਵਿੱਚ ਰਹਿੰਦੇ ਆ ਤਾਂ ਐਮਸੀ ਦੇ ਜਾਂ ਕਿਸੇ ਗਜ਼ਟਿਡ ਅਫਸਰ ਦੇ ਵੀ ਤੁਸੀਂ ਸਾਈਨ ਕਰਾ ਸਕਦੇ ਆ। ਸੋ ਲੇਟ ਐਂਟਰੀ ਕਿੱਦਾਂ ਅਪਲਾਈ ਕਰਦੇ ਆ, ਉਹਦੀ ਵੀਡੀਓ ਮੈਂ ਪਾਈ ਹੋਈ ਆ, ਉਸ ਨੂੰ ਦੇਖ ਕੇ ਤੁਸੀਂ ਘਰੇ ਬੈਠ ਕੇ ਆਪਣੀ ਲੇਟ ਐਂਟਰੀ ਅਪਲਾਈ ਕਰ ਸਕਦੇ ਆ। ਸੋ ਇਹ ਤਿੰਨ ਸਰਟੀਫਿਕੇਟ ਦੀਆਂ ਇਨਫੋਰਮੇਸ਼ਨਾਂ ਸੀ, ਜਿੱਦਾਂ ਕਿ ਜਨਮ ਸਰਟੀਫਿਕੇਟ ਆਨਲਾਈਨ ਕਰਨਾ ਜਾਂ ਜਨਮ ਸਰਟੀਫਿਕੇਟ ਤੇ Correction ਕਰਾਉਣੀ, ਜਿਨ੍ਹਾਂ ਦਾ ਜਨਮ ਦਾ ਰਿਕਾਰਡ ਨਹੀਂ ਦਰਜ ਉਹ ਕਿਵੇਂ ਦਰਜ ਕਰਾ ਸਕਦੇ ਆ। ਸੋ ਇਹ ਸਾਰੀ ਇਨਫੋਰਮੇਸ਼ਨ ਤੁਹਾਡੇ ਨਾਲ ਸ਼ੇਅਰ ਕਰਨੀ ਸੀ। ਹੁਣ ਜਿਨ੍ਹਾਂ ਦੇ ਜਨਮ ਦੇ ਸਰਟੀਫਿਕੇਟ ਨਹੀਂ ਬਣੇ ਜਾਂ ਗਲਤ ਆ ਜਾਂ ਜਿਨ੍ਹਾਂ ਨੇ ਆਨਲਾਈਨ ਕਰਨਾ, ਸੋ ਵੀਡੀਓ ਤੇ ਜਾ ਕੇ ਆਪਣਾ ਜਨਮ ਸਰਟੀਫਿਕੇਟ ਉਹ ਬਣਾ ਸਕਦੇ ਆ। ਸੋ ਜੇ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਹਰ ਇੱਕ ਲੋੜਵੰਦ ਵਿਅਕਤੀ ਤੱਕ ਵੀਡੀਓ ਪਹੁੰਚ ਸਕੇ। ਜੇ ਹਜੇ ਵੀ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਾਂਗੇ ਬਹੁਤ ਜਲਦ ਹੋਰ ਬਹੁਤ ਨਵੀਆਂ ਇਨਫੋਰਮੇਸ਼ਨ ਵੀਡੀਓ ਲੈ ਕੇ। ਧੰਨਵਾਦ ਜੀ, ਜੈ ਹਿੰਦ।